ਅਸੀਂ ਮਿੰਟਾਂ ਸਕਿੰਟਾਂ 'ਚ ਨਿਕਲਣਾ ਹੁੰਦਾ, ਸਾਡੇ ਕੋਲ ਡਿਲੇ ਨਹੀਂ ਹੈ। ਇਸ ਵਾਟਰ ਮਿਸਟ ਹੈ ਜੋ ਕਿ ਤੇਲ ਦੀ ਅੱਗ, ਕੈਮੀਕਲ ਦੀ ਅੱਗ ਲਈ ਬਹੁਤ ਹੀ ਵਧੀਆ ਹੈ। ਆਫੀਸਰ ਬਣਨ ਲਈ ਨਾਗਪੁਰ ਦੇ 6 ਮੰਥ ਦੇ ਕੋਰਸ ਹੁੰਦੇ ਨੇ, ਉਹ ਸਟੈਪ ਬਾਈ ਸਟੈਪ ਕੋਰਸ ਹੁੰਦੇ ਨੇ, ਤਾਂ ਹੀ ਪ੍ਰਮੋਸ਼ਨ ਹੁੰਦੀ ਹੈ। ਇਹ ਜ਼ਿਆਦਾਤਰ ਕਿਤੇ ਰੋਡ ਤੇ ਕਿਤੇ ਐਕਸੀਡੈਂਟ ਹੋ ਜਾਂਦਾ ਹੈ, ਉੱਥੇ ਟ੍ਰੈਫਿਕ ਜਾਮ ਹੋ ਜਾਂਦਾ, ਉੱਥੇ ਸਾਡੀ ਵੱਡੀਆਂ ਗੱਡੀਆਂ ਨਹੀਂ ਪਹੁੰਚ ਸਕਦੀਆਂ, ਅਸੀਂ ਐਡਵਾਂਸ ਇਹਨੂੰ ਪਹਿਲਾਂ ਭੇਜ ਦਿੰਦੇ ਹਾਂ।
ਤੇ ਜਿਹੜੇ ਫਾਇਰ ਦੇ ਕੇਸਿਸ ਹੈ ਗੱਡੀਆਂ ਦੇ ਵਿੱਚ, ਇਹ ਕਿਉਂ ਹੁੰਦੇ ਆ ਜੀ ਜ਼ਿਆਦਾ? ਅਸੀਂ ਆਮ ਤੌਰ ਦੇ ਉੱਤੇ ਵੇਖਿਆ ਵੀ ਟਰੱਕਾਂ ਦੇ ਵਿੱਚ ਇੰਨੇ ਨਹੀਂ ਹੁੰਦੇ, ਜੋ ਸਾਡੇ ਧਿਆਨ ਦੇ ਵਿੱਚ ਆਇਆ ਕਿ ਕਾਰਸ ਦੇ ਵਿੱਚ ਅਸੀਂ ਜ਼ਿਆਦਾ ਵੇਖਿਆ ਜੀ।
ਮੇਨ ਕਾਰਨ ਇਹ ਹੈ ਕਿ ਆਪਾਂ ਛੇੜਛਾੜ ਉਸ ਵਾਇਰਿੰਗ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਜਿਹੜੀ ਕੰਪਨੀ ਤੋਂ ਫਿਟਡ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਨਾਲ ਤੁਸੀਂ ਇਸ ਵਕਤ ਵੇਖ ਰਹੇ ਹੋ ਕਿ Chandigarh fire brigade ਦੀ ਪੂਰੀ ਟੀਮ ਹੈ ਤੇ ਇੱਥੇ ਤੁਸੀਂ ਵੇਖ ਰਹੇ ਹੋ, ਅਸੀਂ ਆਮ ਤੌਰ ਦੇ ਉੱਤੇ ਵੇਖਿਆ ਨਹੀਂ ਹੁੰਦਾ ਕਿ ਮੋਟਰਸਾਈਕਲਸ ਦੇ ਉੱਤੇ ਇਸ ਤਰੀਕੇ ਦੇ ਇਕਵਿਪਮੈਂਟ ਜੋ ਹੁਣ Chandigarh fire brigade use ਕਰ ਰਹੀ ਹੈ, ਉਹ ਲੱਗੇ ਹੁੰਦੇ ਹੈ। ਰਾਇਲ ਐਨਫੀਲਡ ਮੋਟਰਸਾਈਕਲ ਹੈ ਇਹ। ਤੇ ਆਓ ਹੁਣ ਸਿੰਘ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ, officer's ਦੇ ਨਾਲ, ਕਿ ਇਸ ਬਾਈਕ ਦੇ ਵਿੱਚ ਕੀ ਕੁਝ ਸਾਨੂੰ ਆਪਸ਼ਨਸ ਮਿਲਦੇ ਹੈ ਤੇ ਕਿੰਨੀ ਕੁ ਆਸਾਨੀ ਹੁੰਦੀ ਹੈ, ਕਿਉਂਕਿ ਕਈ ਜਗ੍ਹਾ ਇਦਾਂ ਦੀਆਂ ਵੀ ਹੈਗੀਆਂ ਚੰਡੀਗੜ੍ਹ ਦੇ ਵਿੱਚ, ਕਿਉਂਕਿ ਚੰਡੀਗੜ੍ਹ ਦੇ ਵਿੱਚ ਪਹਿਲਾਂ ਵਿਲੇਜਿਸ ਹੋਇਆ ਕਰਦੇ ਸੀ ਤੇ 22 ਪਿੰਡਾਂ ਨੂੰ ਇੱਕ ਤਰੀਕੇ ਨਾਲ ਰੀਹੈਬਿਲੇਟ ਕੀਤਾ ਗਿਆ ਸੀ, ਜਿੱਥੇ ਚੰਡੀਗੜ੍ਹ ਵਸਾਇਆ ਗਿਆ। ਤਾਂ ਕਈ ਜਗ੍ਹਾ ਇਹੋ ਜਿਹੀਆਂ ਨੇ ਜਿਵੇਂ ਮਨੀਮਾਜਰਾ, ਬੁਟਰੇਲਾ ਜਾਂ ਹੋਰ ਬਹੁਤ ਸਾਰੀਆਂ, ਜਿੱਥੇ ਭੀੜੀਆਂ ਭੀੜੀਆਂ ਗਲੀਆਂ ਨੇ, ਜਿੱਥੇ ਵੱਡੀ ਜਿਹੜੀ ਗੱਡੀਆਂ ਨਹੀਂ ਆ ਸਕਦੀ।
ਬਿਲਕੁਲ।
ਸਿੰਘ ਸਾਹਿਬ, ਸਾਨੂੰ ਪਲੀਜ਼ ਥੋੜਾ ਦੱਸੋ ਜੀ, ਜੋ ਅਸੀਂ ਵੇਖ ਰਹੇ ਹਾਂ ਇਹ ਜਿਹੜੇ ਸਿਲੰਡਰਸ ਨੇ, ਕੀ ਕੁਝ ਕੰਮ ਕਰਦੇ ਨੇ ਜੀ?
ਕਾਫੀ ਸਾਲ ਤੋਂ ਹੈ ਸਾਡੇ ਕੋਲ ਤੇ ਇਹਨੂੰ ਕਹਿੰਦੇ ਆ ਜੀ AFT, advance fire technology.
ਜੀ।
ਇਹਦੇ ਵਿੱਚ ਦੋ ਕਿੱਟ ਹੈਗੀ ਸਾਡੀ। ਇਹ ਇਸ ਵਾਟਰ ਮਿਸਟ ਹੈ ਜੋ ਕਿ ਤੇਲ ਦੀ ਅੱਗ, ਕੈਮੀਕਲ ਦੀ ਅੱਗ ਲਈ ਬਹੁਤ ਹੀ ਵਧੀਆ ਹੈ।
ਜੀ।
ਤੇ ਜ਼ਿਆਦਾਤਰ ਕਿਤੇ ਰੋਡ ਤੇ ਕਿਤੇ ਐਕਸੀਡੈਂਟ ਹੋ ਜਾਂਦਾ ਹੈ, ਉੱਥੇ ਟ੍ਰੈਫਿਕ ਜਾਮ ਹੋ ਜਾਂਦਾ, ਉੱਥੇ ਸਾਡੀ ਵੱਡੀਆਂ ਗੱਡੀਆਂ ਨਹੀਂ ਪਹੁੰਚ ਸਕਦੀਆਂ, ਅਸੀਂ ਐਡਵਾਂਸ ਇਹਨੂੰ ਪਹਿਲਾਂ ਭੇਜ ਦਿੰਦੇ ਹਾਂ। ਇਹ ਜਲਦੀ ਜਾ ਕੇ ਅੱਗ 'ਤੇ ਕਾਬੂ ਪਾ ਲੈਂਦੀ। ਦੂਸਰੀ ਗੱਲ ਇਹ ਹੈ ਵੀ ਕਈ ਜਗ੍ਹਾ ਜਿਹੜੀ ਕਲੋਨੀਜ਼ ਹੈਗੀਆਂ, ਉੱਥੇ ਬੜਾ ਨੈਰੋ ਸਪੇਸ ਹੈ, ਉੱਥੇ ਬੜੀਆਂ ਗੱਡੀਆਂ ਦਾ ਪਹੁੰਚਣਾ ਬੜਾ ਮੁਸ਼ਕਿਲ ਹੈ ਤੇ ਇਹ ਨੈਰੋ ਸਪੇਸ ਤੇ ਸਾਡੇ ਮੋਟਰਸਾਈਕਲ ਜਲਦੀ ਪਹੁੰਚ ਜਾਂਦੇ ਨੇ ਤੇ ਅਸੀਂ ਅੱਗ ਤੇ ਕਾਬੂ ਪਾ ਲੈਂਦੇ।
ਜੀ ਸਰ, ਇਹਨਾਂ ਦੀ ਕੈਪੈਸਿਟੀ ਕਿੰਨੀ ਕੁ ਹੁੰਦੀ ਹੈ? ਜਿਵੇਂ ਅਸੀਂ ਵੇਖਦੇ ਹਾਂ ਜੀ ਦੂਜੀ ਗੱਡੀਆਂ ਦੇ ਵਿੱਚ ਤਾਂ ਅੰਦਰ ਪਾਣੀ ਹੁੰਦਾ ਟੈਂਕਰਸ ਦੇ ਨਾ, ਤੇ ਇਹਦੇ ਵਿੱਚ ਪਾਣੀ ਨਹੀਂ ਹੈਗਾ।
ਇਹਦੇ ਪਾਣੀ ਵੀ ਹੈਗਾ, ਇਸ ਵਾਟਰ ਮਿਸਟ ਹੈ, ਫੋਮ ਤੇ ਪਾਣੀ ਦਾ ਕੰਬੀਨੇਸ਼ਨ, ਦੋਨਾਂ ਨੂੰ ਮਿਕਸ ਕਰਕੇ ਫਿਰ ਇਹ ਵਾਟਰ ਮਿਸਟ ਬਣਦਾ ਹੈ।
ਠੀਕ ਹੈ।
ਇਹ ਟ੍ਰਿਪਲ ਹੈ ਫੋਮ ਦਾ ਹੁੰਦਾ ਇਸ ਸਿਲੰਡਰ ਤੇ ਜਲਦੀ ਅੱਗ ਤੇ, ਤੇਲ ਦੀ ਅੱਗ ਤੇ ਕਾਬੂ ਪਾ ਲੈਂਦਾ।
ਠੀਕ ਹੈ। ਤੇ ਸਰ, ਇਹਦੀ ਕਿੰਨੀ ਕੁ ਕੈਪੈਸਿਟੀ ਹੁੰਦੀ ਹੈ, ਕਿੰਨੀ ਕੁ ਅੱਗ ਦੇ ਉੱਤੇ ਹੁੰਦਾ?
ਇਹ 9 ਲੀਟਰ ਹੈ ਕੈਪੈਸਿਟੀ, ਮਤਲਬ ਗੱਡੀ ਦੀ ਅੱਗ ਲਈ ਬਹੁਤ ਵਧੀਆ ਹੈ।
ਠੀਕ ਹੈ ਜੀ।
ਕਾਰ ਐਕਸੀਡੈਂਟ, ਗੱਡੀ 'ਚ ਜਦੋਂ ਐਕਸੀਡੈਂਟ ਹੁੰਦਾ, ਗੱਡੀ ਨੂੰ ਅੱਗ ਲੱਗ ਜਾਂਦੀ ਹੈ ਤੇ ਉਹਦੇ ਤੇ ਪੂਰੀ ਤਰ੍ਹਾਂ ਕਾਬੂ ਪਾ ਲੈਂਦਾ।
ਤੇ ਜਿਵੇਂ ਅਸੀਂ ਵੇਖਦੇ ਹਾਂ ਜੀ, ਜਿੱਦਾਂ ਫਾਇਰ ਬ੍ਰਿਗੇਡ ਦੇ ਜਿਹੜੇ officer's ਹੁੰਦੇ ਆ, ਉਹ ਉਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਹੁੰਦੀ ਹੈ, ਉਹਨੇ ਬੜੀ ਕੁਇਕ ਕੰਮ ਕਰਦੇ ਆ, ਗੱਡੀ ਦੇ ਉੱਤੇ ਵੀ ਬੈਠਣਾ ਉਹਨਾਂ ਨੇ।
ਜਿੰਨਾ ਵੀ ਸਟਾਫ ਹੈ, ਟੋਟਲੀ ਸਟਾਫ ਟ੍ਰੇਨਡ ਸਟਾਫ ਹੁੰਦਾ। ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਸਾਡੇ ਡਿਪਾਰਟਮੈਂਟ 'ਚ ਵੀ ਹੁੰਦੀ ਹੈ ਤੇ ਬਾਹਰੋਂ ਵੀ, ਨਾਗਪੁਰ ਤੋਂ ਵੀ ਕੋਰਸ ਕਰਾਏ ਜਾਂਦੇ ਨੇ। ਆਫੀਸਰ ਬਣਨ ਲਈ ਨਾਗਪੁਰ ਦੇ 6 ਮੰਥ ਦੇ ਕੋਰਸ ਹੁੰਦੇ ਨੇ, ਉਹ ਸਟੈਪ ਬਾਈ ਸਟੈਪ ਕੋਰਸ ਹੁੰਦੇ ਨੇ, ਤਾਂ ਹੀ ਪ੍ਰਮੋਸ਼ਨ ਹੁੰਦੀ ਹੈ।
ਇਹ ਵੀ ਮੋਟਰਸਾਈਕਲ ਤੇ ਵੀ ਸਰ ਇੰਨੇ ਕੁਇਕਲੀ ਕੰਮ ਕਰਨਾ ਪੈਂਦਾ ਫਿਰ ਤੁਹਾਨੂੰ ਸਾਰਾ?
ਬਿਲਕੁਲ ਬਿਲਕੁਲ, ਸਾਡਾ ਤਾਂ ਕੰਮ ਹੀ ਕੁਇਕਲੀ ਹੈ, ਸਾਡੀ ਟਰਨ ਆਊਟ ਹੀ ਕੁਇਕ ਹੈ।
ਅਸੀਂ ਮਿੰਟਾਂ ਸਕਿੰਟਾਂ 'ਚ ਨਿਕਲਣਾ ਹੁੰਦਾ, ਸਾਡੇ ਕੋਲ ਡਿਲੇ ਨਹੀਂ ਹੈ। ਜਿੱਦਾਂ ਹੀ ਕਾਲ ਆਈ, ਉਸ ਤਰ੍ਹਾਂ ਹੀ ਆਪਾਂ ਨਿਕਲ ਜਾਣਾ। ਇਹ ਇੰਨੀ ਤਿਆਰੀ ਨਹੀਂ ਕਰਨੀ, ਪਹਿਲੇ ਹੀ ਤਿਆਰ ਰਹਿੰਦੇ ਅਸੀਂ।
ਇਹ ਵੈਸੇ ਮੈਂ ਕੁਐਸਚਨ ਜ਼ਰੂਰ ਪੁੱਛਣਾ ਚਾਹਾਂਗਾ ਕਿ ਤੁਹਾਨੂੰ ਲੱਗਦਾ ਹੈ ਜਿਹੜੇ ਫਾਇਰ ਦੇ ਕੇਸਿਸ ਹੈ ਗੱਡੀਆਂ ਦੇ ਵਿੱਚ, ਇਹ ਕਿਉਂ ਹੁੰਦੇ ਆ ਜੀ ਜ਼ਿਆਦਾ? ਅਸੀਂ ਆਮ ਤੌਰ ਦੇ ਉੱਤੇ ਵੇਖਿਆ ਵੀ ਟਰੱਕਾਂ ਦੇ ਵਿੱਚ ਇੰਨੇ ਨਹੀਂ ਹੁੰਦੇ, ਜੋ ਸਾਡੇ ਧਿਆਨ ਦੇ ਵਿੱਚ ਆਇਆ ਕਿ ਕਾਰਸ ਦੇ ਵਿੱਚ ਅਸੀਂ ਜ਼ਿਆਦਾ ਵੇਖਿਆ ਜੀ ਇਹ।
ਗੱਡੀ 'ਚ ਅੱਜ ਕੱਲ੍ਹ ਗੱਡੀਆਂ ਵੀ ਲੋਕੀ ਅਲਟਰਨੇਟ ਕਰ ਲੈਂਦੇ ਆ, ਹੂਟਰ ਲਗਵਾ ਲੈਂਦੇ ਆ, ਲਾਈਟਾਂ ਲਗਵਾ ਲੈਂਦੇ ਆ। ਜ਼ਿਆਦਾਤਰ ਕੋਸ਼ਿਸ਼ ਉਹੀ ਹੈ, ਉਹਨਾਂ ਦੇ ਰੀਜ਼ਨ ਇਹੀ ਹੁੰਦੇ ਨੇ ਕਿ ਉਹ ਛੇੜਛਾੜ ਕਰਦੇ, ਜੋ ਉਹਦੀ ਵਾਇਰਿੰਗ ਹੈ ਉਹਦੇ ਨਾਲ ਛੇੜਛਾੜ ਕਰਦੇ ਨੇ, ਉਹ ਫਿਰ ਰਿਸਕ ਜ਼ਿਆਦਾ ਵੱਧ ਜਾਂਦਾ ਹੈ।
ਸ਼ਾਰਟ ਸਰਕਟ ਹੋ ਜਾਂਦਾ।
ਬਿਲਕੁਲ, ਕੋਈ ਹੂਟਰ ਲਗਵਾ ਲੈਂਦਾ, ਕੋਈ ਲਾਈਟਿੰਗ ਲਗਵਾ ਲੈਂਦਾ। ਇਹੀ ਮੇਨ ਕੋਸ਼ਿਸ਼ ਇਹੀ ਹੁੰਦੇ ਨੇ। ਮੇਨ ਕਾਰਨ ਇਹ ਹੈ ਕਿ ਆਪਾਂ ਛੇੜਛਾੜ ਉਸ ਵਾਇਰਿੰਗ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਜਿਹੜੀ ਕੰਪਨੀ ਤੋਂ ਫਿਟਡ ਹੈ।
ਜੀ, ਪਿੱਛੇ ਜਿਹੇ ਇੱਕ ਕੇਸ ਵੀ ਆਇਆ ਸੀ, ਕਿਸੇ ਨੇ ਮਹਿੰਦਰਾ ਥਾਰ ਖਰੀਦੀ ਸੀ ਤੇ ਹਲੇ ਕਹਿੰਦੇ ਮਹੀਨਾ ਵੀ ਨਹੀਂ ਹੋਇਆ ਸੀ ਤੇ ਉਹਨਾਂ ਨੇ ਇੱਕ ਸਪੀਕਰ ਜਿਹੜਾ ਗੱਡੀ ਦੇ ਵਿੱਚ ਮਿਊਜ਼ਿਕ ਸਿਸਟਮ ਹੁੰਦਾ ਹੈ, ਉਹ ਬਾਹਰ ਤੋਂ ਲਗਵਾ ਲਿਆ ਸੀ ਤੇ ਜਦੋਂ ਗੱਡੀ ਨੂੰ ਅੱਗ ਲੱਗ ਜਾਂਦੀ ਹੈ ਤੇ insurance ਨੂੰ ਕਲੇਮ ਕਰਨ ਲੱਗਦੇ ਹੈ ਤੇ insurance ਕੰਪਨੀ ਜਦੋਂ ਸਾਰਾ ਕੁਝ ਚੈੱਕ ਕਰਦੀ ਹੈ ਤੇ ਉਹ ਕਹਿੰਦੀ ਹੈ ਕਿ ਤੁਸੀਂ ਇਹ ਬਾਹਰ ਤੋਂ ਫਿੱਟ ਕਰਵਾ ਲਿਆ ਸੀ ਤੇ insurance ਦਾ ਕੋਈ ਕਲੇਮ ਹੀ ਨਹੀਂ ਮਿਲਦਾ ਤੇ 18-20 ਲੱਖ ਰੁਪਈਆ ਇੱਕ ਮਹੀਨੇ ਦੇ ਵਿੱਚ ਪਾਣੀ ਹੋ ਜਾਂਦਾ ਹੈ, ਸਿਰਫ ਇਸ ਕਰਕੇ ਕਿ ਉਹਨਾਂ ਨੇ ਬਾਹਰ ਤੋਂ ਆਪਣੀ ਗੱਡੀ ਦੇ ਵਿੱਚ ਆਫਟਰ ਮਾਰਕੀਟ ਇੱਕ ਮਿਊਜ਼ਿਕ ਸਿਸਟਮ ਉਹਦੇ ਵਿੱਚ ਅਰੇਂਜ ਕਰਵਾ ਲਿਆ ਸੀ, ਇੰਸਟਾਲ ਕਰਵਾ ਲਿਆ ਸੀ। ਸੋ ਇਹ ਸਨ ਸਰਦਾਰ ਅਮਰਜੀਤ ਸਿੰਘ ਜੀ, ਜੋ ਸਾਨੂੰ ਇਨਫੋਰਮੇਸ਼ਨ ਦੇ ਰਹੇ ਸਨ ਤੇ ਸਾਡੀ ਬਹੁਤ ਦੁਆਵਾਂ ਜਿਸ ਤਰੀਕੇ ਦੇ ਨਾਲ Chandigarh fire brigade ਲੋਕਾਂ ਦੀ ਜਾਨ ਬਚਾਉਂਦੀ ਹੈ ਤੇ ਇਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਪਣਾ ਕੀਮਤੀ ਸਮਾਂ ਦੇਣ ਦੇ ਲਈ ਸਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
Thank you.